ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਆਪਾਂ ਭਾਈ ਵੀਰ ਸਿੰਘ ਜੀ ਦੀਆਂ ਦੋ ਕਵਿਤਾਵਾਂ, ਪਹਿਲੀ ਰੁਬਾਈ ਸ਼ੂ ਮਹਿਬੂਬੀ, ਦੂਜੀ ਕਵਿਤਾ ਇੱਕ ਪ੍ਰਸ਼ਨ, ਪਿਛਲੀ ਵੀਡੀਓ 'ਚ ਪੜ੍ਹ ਚੁੱਕੇ ਹਾਂ ਤੇ ਤੀਜੀ ਕਵਿਤਾ ਜਿਹੜੀ ਹੈ, ਜਿਹਦਾ ਸਿਰਲੇਖ ਹੈ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਪੜ੍ਹਾਂਗੇ। ਇਸ ਕਵਿਤਾ ਦੇ ਰਾਹੀਂ ਭਾਈ ਸਾਹਿਬ ਜੀ ਨੇ ਕੁਦਰਤ ਦੇ ਨਾਲ, ਸਾਹਿਬ ਜੀ ਕੁਦਰਤ ਨਾਲ ਇੰਨਾ ਪਿਆਰ ਕਰਦੇ ਨੇ ਕਿ ਗੁਲਾਬ ਦਾ ਜਿਹੜਾ ਫੁੱਲ ਹੈ, ਉਹ ਤੋੜਨ ਵਾਲੇ ਨੂੰ ਸੰਬੋਧਿਤ ਕਰਦੇ ਹੋਏ ਕਹਿੰਦੇ ਆ ਵੀ ਇਹਨੂੰ ਤੋੜ ਨਾ, ਗੁਲਾਬ ਦੇ ਫੁੱਲ ਨੂੰ, ਸਗੋਂ ਕੀ ਕਰ, ਸਗੋਂ ਇਹਦੀ ਖੁਸ਼ਬੂ, ਇਹਦੀ ਸੁਗੰਧ ਨੂੰ ਤੂੰ ਮਾਣ। ਸੋ ਫੁੱਲ ਦੇ ਮੂੰਹੋਂ ਉਹ ਅਖਵਾਉਂਦੇ ਨੇ ਕਿ ਫੁੱਲ ਨੂੰ, ਗੁਲਾਬ ਦੇ ਫੁੱਲ ਨੂੰ ਤੋੜਨਾ ਨਹੀਂ ਚਾਹੀਦਾ, ਸਗੋਂ ਉਸ ਦੀ ਖੁਸ਼ਬੂ ਨੂੰ ਮਾਣਨਾ ਚਾਹੀਦਾ। ਸੋ ਕੀ ਕਹਿੰਦੇ ਆ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਕਵਿਤਾ ਦੇ ਵਿੱਚ, ਆਓ ਆਪਾਂ ਪੜ੍ਹਦੇ ਹਾਂ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਡਾਲੀ, ਡਾਲੀ ਟਾਹਣੀ ਨੂੰ ਕਿਹਾ ਗਿਆ ਕਿ ਸਾਨੂੰ ਟਾਹਣੀ ਦੇ ਨਾਲੋਂ, ਡਾਲੀ ਦੇ ਨਾਲੋਂ ਤੋੜ ਨਾ। ਅਸਾਂ ਹੱਟ ਮਹਿਕ ਦੀ ਲਾਈ। ਹੱਟ ਕਹਿੰਦਾ ਕਿ ਅਸੀਂ ਹੱਟ ਲਾਈ ਹੈ। ਕਾਹਦੀ? ਮਹਿਕ ਦੀ, ਸੁਗੰਧਾਂ ਦੀ ਹੱਟ ਲਾਈ ਹੈ। ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਇੱਕ ਕੋਈ ਨਾ ਜਾਏ। ਕਿ ਅਗਰ ਸਾਡੀ ਹੱਟ ਤੇ ਲੱਖ ਗਾਹਕ ਆ ਕੇ ਸਾਡੀ ਖੁਸ਼ਬੂ ਨੂੰ ਸੁੰਘੇ, ਲਵੇ, ਤਾਂ ਇੱਕ ਵੀ ਵਿਅਕਤੀ ਖਾਲੀ ਨਹੀਂ ਜਾਵੇਗਾ। ਖਾਲੀ ਕੋਈ ਨਾ ਜਾਈ, ਕੋਈ ਵੀ ਵਿਅਕਤੀ ਖਾਲੀ ਨਹੀਂ ਜਾਵੇਗਾ।
ਤੂੰ ਜੇ ਇੱਕ ਤੋੜ ਕੇ ਲੈ ਗਿਓਂ, ਕਿ ਜੇ ਤੂੰ ਕੱਲਾ ਹੀ ਇਸ ਫੁੱਲ ਨੂੰ ਤੋੜ ਕੇ ਲੈ ਗਿਆ, ਇੱਕ ਜੋਗਾ ਰਹਿ ਜਾਸਾਂ, ਤਾਂ ਮੈਂ ਸਿਰਫ ਤੇਰੇ ਜੋਗਾ ਹੀ ਰਹਿ ਜਾਵਾਂਗਾ। ਉਹ ਭੀ ਪਲਕ ਝਲਕ ਦਾ ਮੇਲਾ। ਪਲਕ ਝਲਕ ਭਾਵ ਥੋੜ੍ਹੇ ਸਮੇਂ ਦਾ, ਉਹ ਵੀ ਜਿਹੜਾ ਮੇਲਾ ਹੋਵੇਗਾ, ਥੋੜ੍ਹੇ ਸਮੇਂ ਦਾ ਹੋਵੇਗਾ। ਰੂਪ ਮਹਿਕ ਨਸ ਜਾਈ, ਜਿਹੜਾ ਮੇਰਾ ਰੂਪ ਹੈ, ਜਿਹੜੀ ਮੇਰੀ ਸੁੰਦਰਤਾ ਹੈ, ਉਹ ਕੀ ਹੋਏਗੀ? ਨਸ ਜਾਈ, ਭੱਜ ਜਾਵੇਗੀ, ਭਾਵ ਖਤਮ ਹੋ ਜਾਵੇਗੀ। ਸੋ ਇਸ ਕਵਿਤਾ ਦੇ ਰਾਹੀਂ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਉਸ ਨੂੰ ਤੋੜਨ ਦੀ ਬਜਾਏ ਉਸ ਦੀ ਸੁੰਦਰਤਾ ਨੂੰ, ਉਹਦੀ ਮਹਿਕ ਨੂੰ, ਉਹਦੀ ਸੁਗੰਧਤ ਨੂੰ ਮਾਣਨ ਦਾ ਸੰਦੇਸ਼ ਜਿਹੜਾ ਹੈਗਾ, ਉਹ ਦਿੱਤਾ ਗਿਆ। ਸੋ ਫੁੱਲ ਨੂੰ ਤੋੜਨਾ ਨਹੀਂ ਚਾਹੀਦਾ, ਤੋੜਨ ਦੀ ਬਜਾਏ ਫੁੱਲ ਦੀ ਸੁੰਦਰਤਾ ਨੂੰ, ਉਹਦੀ ਮਹਿਕ ਨੂੰ, ਉਹਦਾ ਆਨੰਦ ਜਿਹੜਾ ਹੈ ਉਹ ਲੈਣਾ ਚਾਹੀਦਾ।